मोहल्ला निवासी सिर्फ एक नाम जानते हैं, कपिल कुमार सोनू।
ਤੁਸੀਂ ਵੋਟ ਕਿਹਨੂੰ ਪਾ ਰਹੇ ਹੋ ਫਿਰ?
ਇਹ ਸੋਨੂ ਜੀ।
ਸੋਨੂੰ ਤੋਂ ਸਾਨੂੰ ਬਹੁਤ ਉਮੀਦ ਹੈ, ਇਹਨੇ ਸਾਡੇ ਬਹੁਤ ਸੋਹਣੇ ਕੰਮ ਕੀਤੇ ਹੈ ਤੇ ਅੱਗੋਂ ਕਰਦੇ ਵੀ ਰਹਿਣਗੇ। ਸਾਡੀ ਵੋਟ ਸੋਨੂੰ ਦੀ ਵੋਟ ਹੈ।
ਇਹਨਾਂ ਕੋਲ ਪਾਵਰ ਨਹੀਂ ਸੀ, ਇਹਨਾਂ ਨੇ ਤਾਂ ਵੀ ਸਾਡਾ ਬਹੁਤ ਕੰਮ ਕੀਤਾ ਹੈ। ਅਸੀਂ ਜਦੋਂ ਇਹਨਾਂ ਨੂੰ ਫੋਨ ਕੀਤਾ ਹੈ, ਬੱਬੀ ਵੀਰ ਜੀ ਨਾਲ ਮਿਲ ਕੇ ਇਹਨਾਂ ਨੇ ਸਾਡਾ ਹਰ ਕੰਮ ਇੱਥੇ ਕੀਤਾ ਹੈ। ਚਾਹੇ ਮਹੱਲੇ ਦੀ ਸਫਾਈ ਦਾ ਕੰਮ ਸੀ, ਸਫਾਈ ਜਦੋਂ ਹੁੰਦੀ ਸੀ ਨਾਲ ਨਾਲ ਬਾਈਕ ਤੇ ਰਾਊਂਡ ਕੱਟਦੇ ਸੀ।
बहुत अच्छा लग रहा है। हम अपने उसी बंदे को समर्थन कर रहे हैं जिसको हम दिल से चुनना चाहते हैं, जो हमारी सुनता है।
21 ਤਰੀਕ ਕਾਫੀ ਨੇੜੇ ਆ ਗਈ, ਸੋਚਣ ਦਾ ਟਾਈਮ ਬਹੁਤ ਘੱਟ ਮਿਲਿਆ।
ਨਹੀਂ, ਸਾਨੂੰ ਪਹਿਲੇ ਤੋਂ ਬਿਨਾਂ ਸੋਚੇ ਸਮਝੇ ਸੋਨੂੰ ਨੂੰ ਵੋਟ ਪਾਣੀ ਸੀ। ਅਸੀਂ ਸੋਚਣਾ ਹੀ ਨਹੀਂ ਸੀ, ਜਿੱਥੇ ਸੋਨੂੰ ਖੜਿਆ ਉਹਨੂੰ ਵੋਟ ਪਾਣੀ।
ਤੁਹਾਡੇ ਹਿਸਾਬ ਨਾਲ ਕਿਹੜੇ ਕਿਹੜੇ ਕੰਮ ਕਰਾਏ?
ਸਾਰੇ ਕੰਮ ਕਰਨ ਦੇ, ਜਦੋਂ ਵੀ ਲੋੜ ਪੈਂਦੀ ਹੈ ਬਿਨਾਂ ਬੁਲਾਏ ਆ ਜਾਂਦੇ ਨੇ।
ਜਿਹੜੀ ਵੀ ਪਹਿਲਾਂ ਐਸਸੀ ਕੈਟਾਗਰੀ ਨੂੰ ਹੀ ਜਿਹੜੀ ਬਿਜਲੀ ਮੁਫਤ ਹੁੰਦੀ ਸੀ, ਹੁਣ ਦੋਨੇ ਕੈਟਾਗਰੀ ਨੂੰ ਹੀ ਸਰਕਾਰ ਨੇ ਬਿਜਲੀ ਮੁਫਤ ਕੀਤੀ ਹੋਈ ਆ। ਪਿਛਲੇ 10 ਸਾਲਾਂ ਦਾ ਵਿਕਾਸ ਨੂੰ ਛੱਡ ਕੇ ਉਹਨਾਂ ਨੇ ਜਿਹੜੇ 10 ਸਾਲ 'ਚ ਹੋਇਆ ਹੋਣਾ ਕੰਮ, ਉਹਨਾਂ 2 ਸਾਲਾਂ 'ਚ ਕਰਕੇ ਦਿੱਤਾ। ਦੇਖੋ, ਜੇ ਕਿਸੇ ਲਈ ਤੁਸੀਂ ਕਰੋਗੇ ਤਾਂ ਉਹ ਤੁਹਾਨੂੰ ਮੁੱਲ ਮੋੜਦਾ ਵਾ। ਨਗਰ ਨਿਗਮ ਤੇ ਨਗਰ ਕੌਂਸਲਾਂ ਹੈਗੀਆਂ ਨੇ, ਉਹਨਾਂ ਵਿੱਚ ਮੇਅਰ ਆਪਣਾ ਬਣੂਗਾ, ਚੇਅਰਮੈਨ ਉਹਨਾਂ ਦੇ ਆਪਣੇ ਬਣਨਗੇ। ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਆ ਬਹੁਤ ਜ਼ਿਆਦਾ ਪਸੰਦ ਆ ਰਿਹਾ ਵਾ ਤੇ ਇਮਾਨਦਾਰ ਸਰਕਾਰ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਰਵੀਰ। ਜਿਵੇਂ ਤੁਸੀਂ ਸਭ ਜਾਣਦੇ ਹੀ ਹੋ ਕਿ ਇਲੈਕਸ਼ਨਸ ਦੇ ਡੇਟ ਕਾਫੀ ਨੇੜੇ ਆ ਚੁੱਕੇ ਨੇ, ਜਿਹੜੇ ਕੈਂਪੇਨ ਦਾ ਟਾਈਮ ਕਾਫੀ ਘੱਟ ਮਿਲਿਆ ਤੇ ਅੱਜ ਜਿਹੜੇ ਕਿ ਵਾਰਡ ਨੰਬਰ 72 ਦੇ ਵਿੱਚ ਕਪਿਲ ਕੁਮਾਰ ਸੋਨੂ ਜੀ ਵੱਲੋਂ ਜਿਹੜੀ ਕਿ ਇੱਕ ਮੀਟਿੰਗ ਰੱਖੀ ਗਈ ਤੇ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕੀ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਨੇ, ਕੈਂਪੇਨ ਕਿਸ ਤਰ੍ਹਾਂ ਚੱਲ ਰਿਹਾ ਤੇ ਲੋਕ ਕਿਵੇਂ ਦਾ ਹੁਲਾਰਾ ਦੇ ਰਹੇ ਨੇ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਆਂਟੀ, ਅੱਜ ਇੱਥੇ ਪਹੁੰਚੇ ਹੋ, ਯਾਨੀ ਕਿ ਕੀ ਉਮੀਦ ਹੈਗੀ ਇਹਨਾਂ ਤੋਂ?
ਸੋਨੂੰ ਤੋਂ ਸਾਨੂੰ ਬਹੁਤ ਉਮੀਦ ਹੈ, ਇਹਨੇ ਸਾਡੇ ਬਹੁਤ ਸੋਹਣੇ ਕੰਮ ਕੀਤੇ ਹੈ ਤੇ ਅੱਗੋਂ ਕਰਦੇ ਵੀ ਰਹਿਣਗੇ।
ਯਾਨੀ ਕਿ ਤੁਸੀਂ ਵੋਟ ਪਾਉਣ ਤੋਂ ਸੋਚਿਆ?
ਸਾਡੀ ਵੋਟ ਸੋਨੂੰ ਦੀ ਵੋਟ ਹੈ।
ਨਹੀਂ, ਜਦੋਂ ਇਹਨਾਂ ਕੋਲ ਕੋਈ ਪਰੇਸ਼ਾਨੀ ਲੈ ਕੇ ਪਹੁੰਚਦੇ ਹੋ, ਤੁਹਾਡਾ ਜਿਹੜਾ ਕੀ ਹੈ ਹੱਲ ਕਰਾਉਂਦੇ ਨੇ ਇਹ?
ਬਿਲਕੁਲ ਕਰਾਉਂਦੇ ਆ ਜੀ, ਸਾਡੇ ਘਰ ਹੀ ਆ ਜਾਂਦੇ ਨੇ, ਸਾਨੂੰ ਸਾਰਾ ਆ ਕੇ ਸਾਨੂੰ ਪੁੱਛਦੇ ਨੇ ਤੇ ਸਾਡਾ ਸਾਰਾ ਕੰਮ ਕਰਕੇ ਜਾਂਦੇ ਨੇ।
ਕਿਆ ਬਾਤ ਹੈ। ਨਹੀਂ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਜਿੱਥੇ ਪਹੁੰਚੇ ਹੋ, ਸਮਰਥਨ ਦੇ ਵਿੱਚ ਪਹੁੰਚੇ ਹੋ ਉਹਨਾਂ ਦੇ?
ਹਾਂਜੀ।
ਤੇ ਕਿੱਦਾਂ ਦਾ ਯਾਨੀ ਕਿ ਲੱਗ ਰਿਹਾ ਵੀ ਜਦੋਂ ਇੱਕ ਆਪਣਾ ਘਰ ਦਾ ਬੱਚਾ ਜਦੋਂ ਖੜਾ ਹੁੰਦਾ ਪਾਰਟੀ ਵਾਸਤੇ, ਹਨਾ?
ਨਹੀਂ ਜੀ, ਹਾਂਜੀ, ਸਾਡੇ ਸਮਰਥਨ ਵਿੱਚ ਕੰਮ ਕਰਦੇ।
ਤੁਹਾਡੇ ਮੁਹੱਲੇ ਦਾ ਵਿਕਾਸ ਕਰਵਾ ਰਹੇ ਨੇ?
ਹਾਂਜੀ, ਕਰਵਾ ਰਹੇ ਨੇ ਜੀ।
ਤੁਸੀਂ ਵੋਟ ਕਿਹਨੂੰ ਪਾ ਰਹੇ ਹੋ ਫਿਰ?
ਇਹ ਸੋਨੂ ਜੀ ਨੂੰ।
ਇਸੇ ਨਹੀਂ ਪਾ ਰਹੇ? ਕਿਆ ਬਾਤ। ਤੁਹਾਡਾ ਕੀ ਇਰਾਦਾ, ਤੁਸੀਂ ਕਿਹਨੂੰ ਵੋਟ ਪਾਉਣ ਦੀ ਸੋਚੀ ਹੋਈ ਹੈ? 21 ਤਰੀਕ ਕਾਫੀ ਨੇੜੇ ਆ ਗਈ, ਸੋਚਣ ਦਾ ਟਾਈਮ ਬਹੁਤ ਘੱਟ ਮਿਲਿਆ।
ਨਹੀਂ, ਸਾਨੂੰ ਪਹਿਲੇ ਤੋਂ ਬਿਨਾਂ ਸੋਚੇ ਸਮਝੇ ਸੋਨੂੰ ਨੂੰ ਵੋਟ ਪਾਣੀ ਸੀ। ਅਸੀਂ ਸੋਚਣਾ ਹੀ ਨਹੀਂ ਸੀ, ਜਿੱਥੇ ਸੋਨੂੰ ਖੜਿਆ ਉਹਨੂੰ ਵੋਟ ਪਾਣੀ।
ਕੰਮ ਜੇ ਆਪਾਂ ਕੰਮਾਂ ਦੀ ਗੱਲ ਕਰ ਲਈ, ਕਿਉਂਕਿ ਜਿਹੜੇ ਐਮਸੀ ਦੀ ਚੋਣਾਂ ਹੁੰਦੀਆਂ ਨੇ ਇਹ ਕੰਮ ਦੇ ਆਧਾਰ ਤੇ ਹੁੰਦੀਆਂ। ਜੇ ਬੰਦੇ ਨੇ ਕੰਮ ਕਰਾਏ ਹੋਣਗੇ ਤਾਂ ਹੀ ਲੋਕ ਉਹਨੂੰ ਪਿਆਰ ਦਿੰਦੇ ਨੇ। ਤੁਹਾਡੇ ਹਿਸਾਬ ਨਾਲ ਕਿਹੜੇ ਕਿਹੜੇ ਕੰਮ ਕਰਾਏ ਹੋਏ?
ਸਾਰੇ ਕੰਮ ਕਰਨ ਦੇ, ਜਦੋਂ ਵੀ ਲੋੜ ਪੈਂਦੀ ਹੈ ਬਿਨਾਂ ਬੁਲਾਏ ਆ ਜਾਂਦੇ ਨੇ। ਪਤਾ ਲੱਗੇ ਸਹੀ ਕਿ ਕੀ ਕੰਮ ਹੋ ਰਿਹਾ। ਇਹ ਹੁਣ ਪਿੱਛੇ ਜੇ ਸਾਡੀਆਂ ਉਹ ਬਣੀਆਂ ਸੀ, ਪੇਮੈਂਟਸ ਬਣੀਆਂ ਸੀ, ਹਾਲਾਂਕਿ ਇਹ ਨਹੀਂ ਹੈਗੇ ਸੀ, ਲੇਕਿਨ ਆਪਣੇ ਆਪ ਆ ਕੇ ਇਹਨੇ ਸੁਪਰਵਿਜ਼ਨ ਕੀਤੀ ਹੈ।
ਆਮ ਆਦਮੀ ਪਾਰਟੀ ਨੇ 600 ਯੂਨਿਟ ਫ੍ਰੀ ਕੀਤੀ ਹੋਈ ਹੈ 2 ਮਹੀਨਿਆਂ ਦੀ, ਕਿਹੋ ਜਿਹਾ ਯਾਨੀ ਕਿ ਆਨੰਦ ਆ ਰਿਹਾ ਉਹ ਚੀਜ਼ ਦਾ?
ਬਹੁਤ ਜ਼ਿਆਦਾ, we are enjoying a lot. ਪਹਿਲੀ ਵਾਰੀ ਮਹਿਸੂਸ ਹੋ ਰਿਹਾ ਕਿ ਅਸੀਂ ਫ੍ਰੀ ਵੀਜ਼ ਦੇ ਹੱਕਦਾਰ ਹਾਂ।
ਕਿਆ ਬਾਤ।
ਤਾਂ ਸਾਡੇ ਨਾਲ ਜਿਹੜੀ ਕਿ ਹੋਰ ਵੀ ਲੇਡੀਜ਼ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਬਹੁਤ ਵਧੀਆ ਇਹਨਾਂ ਦਾ ਬਿਹੇਵੀਅਰ ਹੈ, ਬਹੁਤ ਵਧੀਆ ਇਹ ਇਨਸਾਨ ਹੈ ਵੈਸੇ ਵੀ। ਤੇ ਜਦੋਂ ਇਹ ਨਹੀਂ ਸੀ, ਇਹਨਾਂ ਕੋਲ ਪਾਵਰ ਨਹੀਂ ਸੀ, ਇਹਨਾਂ ਨੇ ਤਾਂ ਵੀ ਸਾਡਾ ਬਹੁਤ ਕੰਮ ਕੀਤਾ ਹੈ। ਅਸੀਂ ਜਦੋਂ ਇਹਨਾਂ ਨੂੰ ਫੋਨ ਕੀਤਾ ਹੈ, ਬੱਬੀ ਵੀਰ ਜੀ ਨਾਲ ਮਿਲ ਕੇ ਇਹਨਾਂ ਨੇ ਸਾਡਾ ਹਰ ਕੰਮ ਇੱਥੇ ਕੀਤਾ ਹੈ। ਚਾਹੇ ਮਹੱਲੇ ਦੀ ਸਫਾਈ ਦਾ ਕੰਮ ਸੀ, ਸਫਾਈ ਜਦੋਂ ਹੁੰਦੀ ਸੀ ਨਾਲ ਨਾਲ ਬਾਈਕ ਤੇ ਰਾਊਂਡ ਕੱਟਦੇ ਸੀ।
ਯਾਨੀ ਕਿ ਪ੍ਰੋਪਰ ਮਹੱਲੇ ਦਾ ਪਹਿਲੇ ਦਿਨ ਤੋਂ ਯਾਨੀ ਕਿ ਜਿਹੜਾ ਕੀ ਹੈ ਧਿਆਨ ਰੱਖ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਵੀ ਜੇਕਰ ਕੋਈ ਇਹਨਾਂ ਦੇ ਕੰਮ ਨਿਗਾਹ ਦੇ ਵਿੱਚ ਰਹਿੰਦਾ ਹੋਵੇ, ਕੋਈ ਹੈਗਾ ਐਸਾ?
ਨਹੀਂ, ਐਸਾ ਐਵੇਂ ਦਾ ਕੋਈ ਵੀ ਕੰਮ ਨਹੀਂ ਹੈ। ਮੈਂ ਤੁਹਾਨੂੰ ਕਿਹਾ, ਜਦੋਂ ਇਹਨਾਂ ਕੋਲ ਪਾਵਰ ਨਹੀਂ ਸੀ ਇਹ ਤਾਂ ਵੀ ਸਾਡੇ ਕੰਮ ਕਰਦੇ ਸੀ ਤੇ ਹੁਣ ਪਾਵਰ 'ਚ ਆਣਗੇ ਤੇ ਜ਼ਰੂਰ ਸਾਡੇ ਕੰਮ ਕਰਨਗੇ। ਕਦੀ ਸਾਨੂੰ ਇਹਨਾਂ ਵੱਲੋਂ ਨਾ ਨਹੀਂ ਮਿਲੀ, ਚਾਹੇ ਉਹ ਕੋਵਿਡ ਦਾ ਟਾਈਮ ਸੀ ਤਾਂ ਵੀ ਕਦੀ ਸਾਨੂੰ ਨਾ ਨਹੀਂ ਮਿਲੀ।
ਤੁਸੀਂ ਸਮਰਥਨ ਦੇ ਵਿੱਚ ਨਾਲ ਜੁੜੇ ਹੋ, ਲੋਕਾਂ ਦਾ ਕਿਵੇਂ ਦਾ ਰਿਸਪੌਂਸ ਮਿਲ ਰਿਹਾ, ਜਾਣੀ ਕਿ ਜਿਹੜੇ ਨਾਲ ਹੋਰ ਜੁੜ ਰਹੇ ਨੇ?
ਲੋਕੀ ਸਾਰੇ ਪੋਜ਼ਿਟਿਵ ਰਿਸਪੌਂਸ ਹੈ ਸਾਰਿਆਂ ਦਾ, ਸਾਰੇ ਹੀ ਕਹਿ ਰਹੇ।
ਵੋਟ ਪਾ ਰਹੇ ਕਿਹਦੇ ਨੂੰ ਫਿਰ?
ਅਸੀਂ ਝਾੜੂ ਨੂੰ।
ਤਾਂ ਸਾਡੇ ਨਾਲ ਵਾਰਡ ਨੰਬਰ 74 ਜਿਹੜੀ ਕਿ ਮੀਟਿੰਗ ਹੈਗਾ, ਸਾਡੇ ਨਾਲ ਹੋਰ ਵੀ ਮਹਿਲਾ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਅੱਜ ਮੀਟਿੰਗ 'ਚ ਪਹੁੰਚੇ ਹੋ, ਸਮਰਥਨ ਵਾਸਤੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
बहुत अच्छा लग रहा है। हम अपने उसी बंदे को समर्थन कर रहे हैं जिसको हम दिल से चुनना चाहते हैं, जो हमारी सुनता है, जो हमारे काम करता है। हम उसी के साथ खड़े हैं और उसी के लिए हमने ये सभा आज की है। तो बस हमें बहुत ही अच्छा लग रहा है।
ਮੈਮ, ਯਾਨੀ ਕਿ ਨਾਲ ਨਾਲ ਚੱਲ ਰਹੇ ਹੋ, ਪੂਰੀ ਪ੍ਰੋਪਰ ਸਪੋਰਟ ਕਰ ਰਹੇ ਹੋ, ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਯਾਨੀ ਕਿ ਜਿਹੜੇ ਮਹੱਲਾ ਨਿਵਾਸੀ ਨੇ ਹੋਰ?
ਦੇਖੋ, मोहल्ला निवासी सिर्फ एक नाम जानते हैं, कपिल कुमार सोनू।
ਹਾਂਜੀ।
और सबके सब यहाँ 200 घर हैं इस मोहल्ले में, 200 के 200 घर जो इस वार्ड के हैं वो यही कहते हैं कपिल कुमार सोनू जी ही आए, हमारी सरकार बने और हमारी जो भी हमारी प्रॉब्लम्स हैं उनका सॉल्यूशन हो।
ਇਹ ਕਹਿੰਦੇ ਸੋਨੂੰ ਸੁਣਦਾ ਤਾਂ ਸੁਣਾਉਂਦਾ ਕੋਈ, ਇਸੇ ਕਰਕੇ ਹਰ ਕੋਈ ਆਪਣਾ ਬਣਾਉਂਦਾ ਕੋਈ।
ਕਿਆ ਬਾਤ! ਤਾਂ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਾਫੀ ਜਿਹੜਾ ਕਿ ਸਮਰਥਨ ਕਰ ਰਹੇ ਨੇ। ਤਾਂ ਤੁਹਾਨੂੰ ਆਪਾਂ ਕਪਿਲ ਕੁਮਾਰ ਸੋਨੂ ਜੀ ਨੇ ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਸ ਤਰ੍ਹਾਂ ਜਿਹੜੇ ਕੈਂਪੇਨ ਚੱਲ ਰਹੇ ਨੇ, ਲੋਕ ਕਿੱਦਾਂ ਦਾ ਰਿਸਪੌਂਸ ਦੇ ਰਹੇ ਨੇ। ਸਾਡੇ ਨਾਲ ਜਿਹੜੇ ਕਪਿਲ ਕੁਮਾਰ ਸੋਨੂ ਜੀ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੈਂਪੇਨ ਕਿਸ ਤਰ੍ਹਾਂ ਚੱਲ ਰਿਹਾ, ਲੋਕ ਕਿਸ ਤਰ੍ਹਾਂ ਦਾ ਹੁਲਾਰਾ ਦੇ ਰਹੇ ਨੇ?
ਸਰ, ਕੈਂਪੇਨ ਦਾ ਤਾਂ ਪਤਾ ਹੀ ਨਹੀਂ ਚੱਲ ਰਿਹਾ ਕਿਉਂਕਿ ਲੋਕਾਂ ਨੇ ਆਪ ਹੀ ਜ਼ਿੰਮੇਵਾਰੀ ਲਈ ਹੋਈ ਹੈ। ਜਿੱਦਾਂ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਦੇਖਦੇ ਹੋਏ ਸਾਡੇ ਇੱਥੇ ਬਿਜਲੀ ਪਾਣੀ ਮੁਫਤ ਹੈਗਾ ਵਾ। ਸਾਡੇ ਜਿਹੜੀ ਵੀ ਪਹਿਲਾਂ ਐਸਸੀ ਕੈਟਾਗਰੀ ਨੂੰ ਹੀ ਜਿਹੜੀ ਬਿਜਲੀ ਮੁਫਤ ਹੁੰਦੀ ਸੀ, ਹੁਣ ਦੋਨੇ ਕੈਟਾਗਰੀ ਨੂੰ ਸਰਕਾਰ ਨੇ ਬਿਜਲੀ ਮੁਫਤ ਕੀਤੀ ਹੋਈ ਆ। ਇਲਾਕੇ ਵਿੱਚ ਹੋਰ ਵੀ ਜਿਹੜੀ ਵੀ ਕੋਈ ਸਮੱਸਿਆ ਪਾਰਕਾਂ ਦੇ, ਇਹ ਸਾਡੇ ਹਲਕੇ ਦੇ ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਜੀ, ਉਹਨਾਂ ਨੇ ਹਲਕੇ ਦੇ ਵਿੱਚ ਜਿੰਨੇ ਵੀ ਪਾਰਕ ਸੀਗੇ ਉਹਨਾਂ ਦੇ ਕੰਮ ਸ਼ੁਰੂ ਕਰਾਏ ਹੋਏ ਆ। ਸੜਕਾਂ ਸਾਡੇ ਗਾਂਧੀ ਕਲੋਨੀ ਨਿਊ ਮਾਡਲ ਟਾਊਨ, ਉਹਨਾਂ ਦੇ ਕੰਮ ਸ਼ੁਰੂ ਕਰਾਏ ਹੋਏ ਆ। ਇਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਕੰਮ ਹੈਗੇ ਸਾਡੇ ਪਿੱਛੇ ਜੀ ਬਿਜਲੀ ਦੀ ਇੱਕ ਦਿੱਕਤ ਜੀ ਆ ਗਈ ਸੀ, ਉਹਨਾਂ ਨੇ 5 ਟਰਾਂਸਫਾਰਮਰ ਸਾਡੇ ਇਲਾਕੇ ਵਿੱਚ ਨਵੇਂ ਲਵਾਏ ਆ ਤੇ ਉਹਦੇ ਨਾਲ ਹੀ ਦੋ ਟਿਊਬਵੈੱਲ ਐਮਐਲਏ ਗੁਰਪ੍ਰੀਤ ਗੋਗੀ ਜੀ ਨੇ ਲਵਾਏ ਆ। ਤੁਸੀਂ ਦੇਖੋਗੇ ਕਿ ਪਿਛਲੇ 10 ਸਾਲਾਂ ਦਾ ਵਿਕਾਸ ਨੂੰ ਛੱਡ ਕੇ ਉਹਨਾਂ ਨੇ ਜਿਹੜੇ 10 ਸਾਲ 'ਚ ਹੋਇਆ ਹੋਣਾ ਕੰਮ, ਉਹਨਾਂ 2 ਸਾਲਾਂ 'ਚ ਕਰਕੇ ਦਿੱਤਾ।
ਬਿਲਕੁਲ ਜੀ।
ਹਾਂਜੀ।
ਤੇ ਲੋਕ ਜਦੋਂ ਲੋਕਾਂ ਕੋਲ ਜਾਂਦੇ ਹੋ, ਕਿਹੋ ਜਿਹਾ ਪਿਆਰ ਲੋਕ ਤੁਹਾਨੂੰ ਦਿੰਦੇ ਨੇ? ਯਾਨੀ ਕਿ ਮੀਟਿੰਗਾਂ ਵੀ ਬੈਕ ਟੂ ਬੈਕ ਜਿਹੜੀਆਂ ਚੱਲਦੀਆਂ ਪਈਆਂ ਨੇ, ਲਗਾਤਾਰ ਹੀ ਮੀਟਿੰਗਾਂ ਵੀ ਹੋ ਰਹੀਆਂ ਨੇ।
ਭਾਜੀ, ਤੁਸੀਂ ਮੇਰੇ ਖਿਆਲ ਨਾਲ ਪਿਛਲੇ ਕਾਫੀ ਸਮੇਂ ਤੋਂ ਮੇਰੇ ਨਾਲ ਹੀ ਹੋ। ਪੰਜ ਪੰਜ, ਮੇਰੇ ਖਿਆਲ 15 15 20 20 ਮਿੰਟ ਅਸੀਂ ਇੱਕ ਮੀਟਿੰਗ ਦੇ ਵਿੱਚ ਲਾਉਂਦੇ ਪਏ ਆ। ਲਗਾਤਾਰ ਸਾਡੇ ਕੋਲ 8 ਵਜੇ ਤੱਕ 7 ਮੀਟਿੰਗਾਂ ਹੋਰ ਨੇ ਇਸ ਤੋਂ ਇਲਾਵਾ।
ਬਿਲਕੁਲ ਜੀ।
ਤੇ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਪਿਆਰ, ਲੋਕਾਂ ਦਾ ਮਾਣ ਸਤਿਕਾਰ। ਦੇਖੋ, ਜੇ ਕਿਸੇ ਲਈ ਤੁਸੀਂ ਕਰੋਗੇ ਤਾਂ ਉਹ ਤੁਹਾਨੂੰ ਮੁੱਲ ਮੋੜਦਾ ਵਾ। ਜਿਹੜੇ ਸਾਡੇ ਸਾਬਕਾ ਕੌਂਸਲਰ ਰਹੇ ਆ, ਇਹਨਾਂ ਨੇ, ਸਰਦਾਰ ਜੀ ਨੇ ਕਰੋਨਾ ਦੇ ਟਾਈਮ ਜਦ ਕਿ ਸਾਰਿਆਂ ਲੋਕਾਂ ਨੂੰ ਲੋੜ ਸੀਗੀ ਇਹਨਾਂ ਦੀ, ਇਹ ਭਾਈ ਸਾਹਿਬ ਆਪਣੀ ਛੱਤ ਤੋਂ ਥੱਲੇ ਨਹੀਂ ਉਤਰੇ। ਮਦਦ ਦਾ ਕੀ ਕਰਨੀ ਸੀ, ਕਿਸੇ ਦੀ ਛੱਤ ਤੋਂ ਥੱਲੇ ਨਹੀਂ ਉਤਰੇ। ਆਪਣੇ ਗੇਟ ਦੇ ਬਾਹਰ ਇਹਨਾਂ ਨੇ ਬੈਰੀਗੇਟ ਲਾਤੇ ਤਾਂ ਕਿ ਇਹਨਾਂ ਦੇ ਗੇਟ ਨੂੰ ਵੀ ਕੋਈ ਹੱਥ ਨਾ ਲਾ ਸਕੇ। ਮਤਲਬ ਇਹ ਜਿਹਾ ਬੰਦਾ, ਜੇ ਤੈਨੂੰ ਇੰਨਾ ਹੀ ਡਰ ਲੱਗਦਾ ਸੀ ਤੇ ਇਹ ਕੌਂਸਲਰ ਦੀ ਸੀਟ ਜਿਹੜੀ ਇਹੋ ਜਿਹੀ ਹੁੰਦੀ ਹੈ, ਹਰੇਕ ਬੰਦੇ ਨੇ ਆਪਣਾ ਹੱਕ ਸਮਝ ਕੇ ਘਰ ਵਿੱਚ ਆਉਣਾ ਤੇ ਕੰਮ ਕਰਾਉਣਾ ਉਹਨੇ, ਹੈ ਨਾ।
ਬਾਈ ਜੀ, ਯਾਨੀ ਕਿ ਤਿਆਰੀਆਂ ਐਤਕੀ ਪ੍ਰੋਪਰ ਨੇ ਹਨਾ ਮੇਅਰ ਆਪਣਾ ਬਣਾਉਣ ਦੀਆਂ ludhiana ਦੇ ਵਿੱਚ, ਕਿਉਂਕਿ ਜਿਹੜੀ ਸਾਰੀ ਪਾਰਟੀ ਹੈ ਪੂਰੀ ਫੀਲਡ ਦੇ ਵਿੱਚ ਉਤਰੀ ਹੋਈ ਹੈ, ਪੂਰਾ ਡੋਰ ਟੂ ਡੋਰ ਕੈਂਪੇਨ ਚੱਲ ਰਹੇ ਨੇ, ਲੋਕਾਂ ਨਾਲ ਜਿਹੜਾ ਮਿਲ ਵਰਤਾਓ ਚੱਲਦਾ ਪਿਆ।
ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ, ਸਾਰੀਆਂ ਜਿਹੜੀਆਂ ਨਗਰ ਨਿਗਮ ਤੇ ਨਗਰ ਕੌਂਸਲਾਂ ਹੈਗੀਆਂ ਨੇ, ਉਹਨਾਂ ਵਿੱਚ ਮੇਅਰ ਆਪਣਾ ਬਣੂਗਾ, ਚੇਅਰਮੈਨ ਉਹਨਾਂ ਦੇ ਆਪਣੇ ਬਣਨਗੇ, ਕਿਉਂਕਿ ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਆ ਬਹੁਤ ਜ਼ਿਆਦਾ ਪਸੰਦ ਆ ਰਿਹਾ ਵਾ ਤੇ ਇਮਾਨਦਾਰ ਸਰਕਾਰ ਆ ਮੇਨ।
ਬਾਈ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤਾਂ ਜੋ ਤੁਹਾਨੂੰ 21 ਤਰੀਕ ਨੂੰ ਆ ਕੇ ਤੁਹਾਨੂੰ ਹੀ ਵੋਟ ਪਾਉਣ?
ਹਾਂਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਆਉਣ ਵਾਲੀ 21 ਤਰੀਕ ਨੂੰ ਝਾੜੂ ਦਾ ਬਟਨ, 1 ਨੰਬਰ ਬਟਨ ਮੇਰਾ ਨਿਸ਼ਾਨ, 1 ਨੰਬਰ ਤੇ ਮੇਰਾ ਨਿਸ਼ਾਨ ਆ, ਤੇ ਉਹਨੂੰ ਦੱਬ ਕੇ ਸਾਨੂੰ ਕਾਮਯਾਬ ਕਰੋ ਤਾਂ ਕਿ ਆਪਾਂ ਆਪਣੇ ਇਲਾਕੇ ਦੀ ਨੁਹਾਰ ਬਦਲ ਸਕੀਏ।